ਸਤਿਨਾਮ ਵਾਹਿਗੁਰੂ ਜੀ। ਦੋਸਤੋ, ਆਹ ਇੱਕ ਆਈਟਮ ਤਿਆਰ ਕੀਤੀ ਅੱਜ, ਤਕਰੀਬਨ ਹਰੇਕ ਦੇ ਘਰ ਦੇ ਵਿੱਚ ਹੀ ਹੁੰਦੀ ਹੈ, ਇਹ ਕੋਈ ਅਜਬ ਗੱਲ ਨਹੀਂ ਗੀ ਵੱਖਰੀ, ਕਿਉਂਕਿ ਸਰਦੀ ਸ਼ੁਰੂ ਹੋ ਗਈ ਹੈ ਤੇ ਸਰਦੀ ਦੇ ਨਾਲ ਕਈ ਕੁਛ ਨਿੱਕੇ ਮੋਟੇ ਨਜ਼ਲਾ, ਜ਼ੁਕਾਮ ਵਗੈਰਾ, ਖਾਂਸੀ ਖੂੰਸੀ ਕਈ ਕੁਛ ਆ ਜਾਂਦਾ। ਇਹਦੇ ਵਿੱਚ ਪਾਇਆ ਜੀ ਦੇਸੀ ਘਿਓ 1 ਕਿਲੋ ਤੇ ਪਿਓਰ ਬੇਸਣ 1 ਕਿਲੋ, ਛੋਲੇ ਪੀਸ ਕੇ, ਗਿਰੀ ਬਦਾਮ ਦੀ ਪਾਈ ਹੈ 50-60 ਗ੍ਰਾਮ ਤੇ ਇੰਨੀ ਹੀ ਪਾਈ ਕਾਜੂ ਦੀ, ਕੋਈ ਥੋੜ੍ਹੀ ਜਿਹੀ ਸੌਗੀ ਪਾਈ ਤੇ ਥੋੜ੍ਹਾ ਜਿਹਾ 1 ਗ੍ਰਾਮ ਦਾ ਤੀਜਾ ਕੋਈ ਹਿੱਸਾ ਕੇਸਰ ਦਾ ਪਾਇਆ। ਇਹ ਸਾਰਾ ਪਾਊਡਰ ਬਣਾ ਕੇ ਘਿਓ ਨੂੰ, ਬੇਸਣ ਨੂੰ ਭੁੰਨ ਕੇ ਘਿਓ ਦੇ ਵਿੱਚ ਚਾਹਣੀ ਬਣਾ ਕੇ ਖੰਡ ਦੀ ਤੇ ਸਾਰਾ ਕੁਛ ਮਿਕਸ ਕਰਕੇ ਤੇ ਉੱਪਰ ਇਹ ਪਾਊਡਰ ਪਾ ਦਿੱਤਾ। ਤੇ ਇਹ ਜਿਹੜੀ ਆਈਟਮ ਤਿਆਰ ਹੋਈ ਹੈ, ਸ਼ਾਇਦ ਬਾਜ਼ਾਰ ਚੋਂ ਕਿਤੇ ਨਾ ਮਿਲੇ, ਜੇ ਮਿਲੇਗੀ ਤੁਹਾਨੂੰ 500-700, 1000 ਵਾਲੀ, ਤੇ ਤੁਸੀਂ ਦੇਖਦੇ ਹੀ ਹੋ, ਰੋਜ਼ ਆਉਂਦੀਆਂ ਹੀ ਰਹਿੰਦੀਆਂ ਨੇ ਵੀਡੀਓ। ਤੋ ਦੋਸਤੋ, ਆਹ ਦਿਨ ਤਿਉਹਾਰਾਂ ਦਾ ਸਮਾਂ ਜਿਹਾ ਚੱਲਦਾ ਪਿਆ, ਦੀਵਾਲੀ ਕੋਈ ਆਂਹਦਾ ਅੱਜ ਹੈ, ਕੋਈ ਆਂਹਦਾ ਕੱਲ੍ਹ ਨੂੰ ਹੈ, ਪਰ ਜੇ ਘਰੇ ਇਹੋ ਜਿਹੀਆਂ ਆਈਟਮਾਂ ਤੁਸੀਂ ਆਪ ਤਿਆਰ ਕਰ ਲਓ ਨਾ, ਇੱਕ ਤਾਂ ਰੋਗ ਸੋਗ ਤੋਂ ਬਚੋਗੇ, ਸਵਾਦ ਵੀ ਵਧੀਆ ਹੈ, ਸਿਹਤ ਲਈ ਵੀ ਵਧੀਆ ਹੈ, ਤੇ ਇਹ ਨਾ ਹੋਵੇ ਬਾਜ਼ਾਰ ਚੋਂ ਦੋ ਡੱਬੇ ਭਰ ਕੇ ਚੁੱਕ ਲਿਓ ਤੇ ਨਾਲ ਦੀ ਨਾਲ ਹੀ ਵਿੱਚ ਬਿਮਾਰੀ ਵੀ ਬੰਦ ਕਰਕੇ ਚੁੱਕ ਲਿਓ। ਅੱਜ ਇੱਕ ਬੜਾ ਇੱਕ ਨਾ ਬਣਿਆ ਹੋਇਆ ਟ੍ਰੈਂਡ ਜਿਹਾ, ਵਿਆਹ ਸ਼ਾਦੀ ਦਾ ਕਾਰਡ ਵੀ ਦੇਣਾ ਹੋਵੇ ਤੇ ਉੱਥੋਂ ਉਹ ਰੰਗ ਬਿਰੰਗੇ ਰਸਗੁੱਲੇ ਤੇ ਐਰਾ ਵਗੈਰਾ ਤੁਸੀਂ ਵੇਖਦੇ ਹੋ, ਐ ਸਾਫ਼ ਚਿੱਟੀ ਬਰਫੀ।